ਚੌਦਾਂ ਭੂਤ ਭਜਾਉਣ ਦੇ ਲਈ ਦੇਣੇ ਪਏ ਕਰੋੜਾਂ ਰੁਪਏ, ਪਰਿਵਾਰ ਨੇ ਕਰਤਾ ਆਪਣਾ ਘਰ ਵੀ ਦਾਨ। ਜਾਣੋ ਕਿਵੇਂ ਵੱਡੇ ਤਾਂਤਰਿਕਾਂ ਨੇ ਕਰੋੜਾਂ 'ਚ ਭਜਾਤੇ ਘਰੋਂ ਭੂਤ। ਇੱਕ ਘਰ ਦੇ ਵਿੱਚ ਚੌਦਾਂ ਭੂਤ ਰਹਿੰਦੇ ਨੇ। ਜੀ ਹਾਂ, ਇਸ ਦੀ ਜਾਣਕਾਰੀ ਬਾਬਾ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ ਤੇ ਪਰਿਵਾਰਕ ਮੈਂਬਰਾਂ ਨੂੰ ਉਸ ਤੋਂ ਬਾਅਦ ਫੀਲ ਹੋਣ ਲੱਗ ਗਿਆ ਕਿ ਹਾਂ, ਵਾਕਈ ਸਾਡੇ ਘਰ ਦੇ ਵਿੱਚ ਚੌਦਾਂ ਭੂਤ ਰਹਿੰਦੇ ਨੇ, ਕਿਉਂਕਿ ਸਾਡਾ ਕੰਮ ਜੋ ਹੈ ਸਿਰੇ ਚੜਨ ਤੋਂ ਪਹਿਲਾਂ ਹੀ ਜੋ ਹੈ ਕੰਮ ਖਤਮ ਹੋ ਜਾਂਦਾ ਹੈ, ਕੰਮ ਨਹੀਂ ਬਣ ਪਾਉਂਦਾ। ਜਿਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਜਦ ਬਾਬਾ ਨੇ ਸਾਨੂੰ ਦੱਸ ਹੀ ਦਿੱਤਾ ਕਿ ਸਾਡੇ ਘਰ ਦੇ ਵਿੱਚ ਭੂਤ ਹੈ ਤਾਂ ਕਿਉਂ ਨਾ ਉਹਨਾਂ ਨੂੰ ਭਜਾਇਆ ਜਾਵੇ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਕਰੋੜ ਰੁਪਏ ਦਾ ਭੁਗਤਾਨ ਕੀਤਾ ਜਾਂਦਾ ਹੈ ਭੂਤਾਂ ਨੂੰ ਭਜਾਉਣ ਦੇ ਲਈ। ਜੀ ਹਾਂ, ਬੇਹੱਦ ਹੀ ਹੈਰਾਨ ਕਰਨ ਵਾਲਾ ਮਾਮਲਾ ਹੈ ਕਿ ਭੂਤ ਨੂੰ ਭਜਾਉਣ ਦੇ ਲਈ ਇੱਕ ਕਰੋੜ ਰੁਪਏ ਦਿੱਤੇ ਗਏ। ਜੀ ਹਾਂ, ਤੇ ਕਿੱਥੋਂ ਦਾ ਮਾਮਲਾ ਹੈ, ਕੀ ਹੈ ਪੂਰਾ ਮਾਮਲਾ, ਉਸ ਦੇ ਲਈ ਦੇਖਦੇ ਹਾਂ ਇੱਕ ਖਾਸ ਰਿਪੋਰਟ, ਜਿਸ ਦੇ ਵਿੱਚ ਵਿਸਥਾਰ ਦੇ ਨਾਲ ਤੁਹਾਨੂੰ ਦੱਸਿਆ ਗਿਆ ਹੈ ਕਿ ਆਖਰ ਜੋ ਬਾਬਾ ਹੈ ਉਸਨੇ ਇੱਕ ਕਰੋੜ ਰੁਪਏ ਦੇ ਵਿੱਚ ਭੂਤ ਕਿਵੇਂ ਭਜਾਏ। ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਵੀ ਪੜ੍ਹੇ ਲਿਖੇ ਅਤੇ ਅਲੀਟ ਲੋਕ ਧੋਖੇ ਦਾ ਸ਼ਿਕਾਰ ਹੋ ਰਹੇ ਨੇ। ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਨੂੰ ਅੰਧ ਵਿਸ਼ਵਾਸ ਇਸ ਲਈ ਮਹਿੰਗਾ ਪੈ ਗਿਆ ਕਿਉਂਕਿ ਅੰਧ ਵਿਸ਼ਵਾਸ ਖਾਤਰ ਉਹਨਾਂ ਨੂੰ ਕਰੋੜ ਦੀ ਕੀਮਤ ਦੇਣੀ ਪਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਭੂਤ ਭਜਾਉਣ ਦੇ ਲਈ ਅਤੇ ਪੂਜਾ ਅਰਚਨਾ ਦੇ ਨਾਮ ਉੱਤੇ ਇੱਕ ਪਰਿਵਾਰ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਖਾਸ ਗੱਲ ਇਸ ਦੇ ਵਿੱਚ ਇਹ ਹੈ ਕਿ ਇਹ ਧੋਖਾਧੜੀ ਸਭ ਤੋਂ ਅਲੀਟ ਕਹੇ ਜਾਣ ਵਾਲੇ ਇਲਾਕੇ ਦੇ ਵਿੱਚ ਹੋਈ ਹੈ। ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਪੀੜਤ ਸ਼ਕੁੰਤਲਾ ਬਾਤਵ ਨੇ ਪੁਲਿਸ ਨੂੰ ਦੱਸਿਆ ਹੈ ਕਿ ਪਿਛਲੇ ਕੁਝ ਸਾਲਾਂ ਦੌਰਾਨ ਤਿੰਨ ਧੋਖੇਬਾਜ਼ਾਂ ਨੇ ਮਿਲ ਕੇ ਉਸ ਦੇ ਨਾਲ ਠੱਗੀ ਮਾਰੀ ਹੈ। ਧੋਖੇਬਾਜ਼ਾਂ ਦੇ ਵਿੱਚ ਦੋ ਸਕੇ ਭਰਾ ਅਤੇ ਉਹਨਾਂ ਦਾ ਇੱਕ ਦੋਸਤ ਵੀ ਸ਼ਾਮਲ ਹੈ। ਧੋਖਾਧੜੀ ਦਾ ਸ਼ਿਕਾਰ ਹੋਈ ਸ਼ਕੁੰਤਲਾ ਮੁਤਾਬਕ ਪੂਜਾ ਦੇ ਨਾਮ ਉੱਤੇ ਉਸ ਦੇ ਨਾਲ ਇੱਕ ਕਰੋੜ ਰੁਪਏ ਤੋਂ ਵੱਧ ਦੀ ਠੱਗੀ ਮਾਰੀ ਗਈ ਹੈ। ਸ਼ਕੁੰਤਲਾ ਦੇਵੀ ਨੇ ਪੁਲਿਸ ਨੂੰ ਦੱਸਿਆ ਕਿ ਅਰੁਣ ਦੁਬੇ ਅਤੇ ਵਰੁਣ ਦੁਬੇ ਨਾਮ ਦੇ ਦੋ ਸਕੇ ਭਰਾ ਨੇ, ਜਿਨ੍ਹਾਂ ਨੇ ਸ਼ਕੁੰਤਲਾ ਦੇ ਬੇਟੇ ਬ੍ਰਜੇਂਦਰ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਦੋਸਤੀ ਕੀਤੀ ਸੀ। ਕੁਝ ਦਿਨ ਗੱਲਬਾਤ ਕਰਨ ਤੋਂ ਬਾਅਦ ਅਰੁਣ ਅਤੇ ਵਰੁਣ ਦੁਬੇ ਨੇ ਦੱਸਿਆ ਕਿ ਉਹ ਵੈਦਿਕ ਜੋਤਿਸ਼ ਦੇ ਮਹਾਨ ਵਿਦਵਾਨ ਹਨ ਅਤੇ ਕਿਸੇ ਵੀ ਸਮੱਸਿਆ ਨੂੰ ਪਲ ਦੇ ਵਿੱਚ, ਮਿੰਟਾਂ ਦੇ ਵਿੱਚ ਹੱਲ ਕਰ ਸਕਦੇ ਨੇ। ਧੋਖੇਬਾਜ਼ਾਂ ਨੇ ਇਹ ਵੀ ਦੱਸਿਆ ਕਿ ਜਿਨ੍ਹਾਂ ਸਮੱਸਿਆ ਦਾ ਹੱਲ ਜੋਤਿਸ਼ ਨਾਲ ਨਹੀਂ ਕੀਤਾ ਜਾ ਸਕਦਾ, ਉਹਨਾਂ ਦੇ ਗੁਰੂ ਦੰਡੀ ਸਵਾਮੀ ਉਹਨਾਂ ਨੂੰ ਤੁਰੰਤ ਠੀਕ ਕਰ ਸਕਦੇ ਨੇ। ਦੋਵੇਂ ਪੀੜਤ ਸ਼ਕੁੰਤਲਾ ਦੇਵੀ ਅਤੇ ਉਸ ਦਾ ਪੁੱਤਰ ਵਿਜੇਂਦਰ ਧੋਖੇਬਾਜ਼ ਭਰਾਵਾਂ ਦੇ ਜਾਲ ਦੇ ਵਿੱਚ ਪੈ ਗਏ ਅਤੇ ਮਹਿਸੂਸ ਕਰਨ ਲੱਗੇ ਕਿ ਉਹਨਾਂ ਦੇ ਘਰ ਦੇ ਵਿੱਚ ਵਾਕਈ ਭੂਤ ਦਾ ਸਾਇਆ ਹੈ। ਜਿਸ ਤੋਂ ਬਾਅਦ ਘਬਰਾ ਕੇ ਉਹਨਾਂ ਨੇ ਦੋਵੇਂ ਭਰਾਵਾਂ ਅਤੇ ਉਹਨਾਂ ਦੇ ਦੋਸਤ ਨੂੰ ਪੂਜਾ ਕਰਨ ਦੇ ਲਈ ਘਰ ਬੁਲਾ ਲਿਆ।
ਪੂਜਾ ਤੋਂ ਬਾਅਦ ਧੋਖੇਬਾਜ਼ ਅਰੁਣ ਦੁਬੇ ਅਤੇ ਵਰੁਣ ਦੁਬੇ ਨੇ ਸ਼ਕੁੰਤਲਾ ਦੇਵੀ ਨੂੰ ਕਿਹਾ ਕਿ ਉਸ ਨੂੰ ਦੰਡੀ ਸਵਾਮੀ ਨੂੰ ਚਿੱਠੀ ਲਿਖਣੀ ਪਵੇਗੀ, ਜਿਸ ਦੇ ਨਾਲ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ। ਪੀੜਤ ਪਰਿਵਾਰ ਨੇ ਦੰਡੀ ਸਵਾਮੀ ਨੂੰ ਪੱਤਰ ਲਿਖ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ। ਕੁਝ ਦਿਨਾਂ ਬਾਅਦ ਦੋਵੇਂ ਭਰਾ ਦੰਡੀ ਸਵਾਮੀ ਦੀ ਚਿੱਠੀ ਲੈ ਕੇ ਪਹੁੰਚੇ, ਜੋ ਸ਼ਕੁੰਤਲਾ ਦੇਵੀ ਦੀ ਚਿੱਠੀ ਦੇ ਜਵਾਬ ਦੇ ਵਿੱਚ ਲਿਖਿਆ ਗਿਆ ਸੀ। ਇਸ ਪੱਤਰ ਦੇ ਵਿੱਚ ਦੱਸਿਆ ਗਿਆ ਕਿ ਉਸ ਦੇ ਕੋਲ ਜੋ ਜ਼ਮੀਨ ਹੈ, ਉਸ ਦੇ ਵਿੱਚ ਚੌਦਾਂ ਭੂਤ ਰਹਿੰਦੇ ਨੇ। ਇਸ ਕਾਰਨ ਉਸ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਲਗਾਤਾਰ ਆ ਰਹੀਆਂ ਨੇ। ਸ਼ਕੁੰਤਲਾ ਨੇ ਧੋਖੇਬਾਜ਼ਾਂ ਦੀਆਂ ਗੱਲਾਂ ਉੱਤੇ ਵਿਸ਼ਵਾਸ ਕਰ ਲਿਆ ਅਤੇ ਇੱਕ ਤੋਂ ਬਾਅਦ ਇੱਕ ਭੂਤ ਭਜਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਮੁਲਜ਼ਮਾਂ ਨੇ ਪੀੜਤ ਪਰਿਵਾਰ ਤੋਂ ਚੌਦਾਂ ਭੂਤ ਕੱਢਣ ਦੇ ਲਈ ਕਰੀਬ ਚਾਲੀ ਲੱਖ ਰੁਪਏ ਵਸੂਲੇ। ਦੋ ਸਕੇ ਭਰਾਵਾਂ ਅਰੁਣ ਦੁਬੇ ਅਤੇ ਵਰੁਣ ਦੁਬੇ ਦੇ ਨਾਲ-ਨਾਲ ਸ਼ਾਂਤੀ ਨਗਰ ਦੇ ਅੰਬੇਡਕਰ ਚੌਕ ਦੇ ਵਿੱਚ ਰਹਿਣ ਵਾਲਾ ਸਚਿਨ ਉਪਾਧਿਆਇ ਵੀ ਇਸ ਧੋਖਾਧੜੀ ਦਾ ਦੋਸ਼ੀ ਹੈ। ਇਹ ਤਿੰਨੇ ਮਿਲ ਕੇ ਪੀੜਤ ਪਰਿਵਾਰ ਦੇ ਨਾਲ ਠੱਗੀ ਮਾਰ ਰਹੇ ਸਨ। ਕੁਝ ਦਿਨਾਂ ਬਾਅਦ ਤਿੰਨੇ ਦੋਸ਼ੀ ਦੰਡੀ ਸਵਾਮੀ ਦੀ ਇੱਕ ਹੋਰ ਚਿੱਠੀ ਲੈ ਕੇ ਪੀੜਤ ਪਰਿਵਾਰ ਕੋਲ ਪੁੱਜੇ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਸ਼ਕੁੰਤਲਾ ਦੇਵੀ ਦੇ ਕੋਲ ਇੱਕ ਹੋਰ ਘਰ ਦੇ ਵਿੱਚ ਸੈਂਕੜੇ ਭੂਤ ਰਹਿੰਦੇ ਨੇ। ਧੋਖੇਬਾਜ਼ਾਂ ਨੇ ਇਹ ਵੀ ਦੱਸਿਆ ਕਿ ਇਹ ਭੂਤ ਸ਼ਕੁੰਤਲਾ ਦੇ ਪਰਿਵਾਰ ਦੇ ਲਈ ਉੱਥੇ ਰਹਿ ਰਹੇ ਨੇ। ਜੇਕਰ ਉਹ ਘਰ ਦਾਨ ਕਰ ਦਿੱਤਾ ਜਾਵੇ ਤਾਂ ਪਰਿਵਾਰ ਦੇ ਸਾਰੇ ਕੰਮ ਸਫਲ ਹੋਣੇ ਸ਼ੁਰੂ ਹੋ ਜਾਣਗੇ। ਧੋਖੇਬਾਜ਼ ਭਰਾਵਾਂ ਨੇ ਇਹ ਵੀ ਕਿਹਾ ਕਿ ਭੂਤ ਪ੍ਰੇਤ ਦੀ ਸਮੱਸਿਆ ਖਤਮ ਹੋਣ ਤੋਂ ਬਾਅਦ ਮਕਾਨ ਉਹਨਾਂ ਦੇ ਨਾਮ ਤੇ ਵਾਪਸ ਕਰ ਦਿੱਤੀ ਜਾਵੇਗੀ। ਪੀੜਤ ਪਰਿਵਾਰ ਨੇ ਧੋਖੇਬਾਜ਼ਾਂ ਦੇ ਝਾਂਸੇ ਦੇ ਵਿੱਚ ਆ ਕੇ ਆਪਣਾ ਘਰ ਦਾਨ ਕਰ ਦਿੱਤਾ ਅਤੇ ਜਿਵੇਂ ਹੀ ਘਰ ਦਾਨ ਕਰ ਦਿੱਤਾ, ਉਸ ਤੋਂ ਬਾਅਦ ਦੁਬੇ ਭਰਾ ਇਸ ਦੇ ਵਿੱਚ ਰਹਿਣ ਲੱਗ ਪਏ। ਇਸ ਤੋਂ ਇਲਾਵਾ ਧੋਖੇਬਾਜ਼ ਦੁਬੇ ਭਰਾਵਾਂ ਨੇ ਸ਼ਕੁੰਤਲਾ ਦੇ ਪਰਿਵਾਰ ਨੂੰ ਵੀ ਛੁਪੇ ਪੈਸੇ ਮਿਲਣ ਦਾ ਲਾਲਚ ਦਿੱਤਾ, ਜਿਸ ਦੇ ਵਿੱਚ ਪਰਿਵਾਰ ਬੁਰੀ ਤਰ੍ਹਾਂ ਫਸ ਗਿਆ। ਅੰਧ ਵਿਸ਼ਵਾਸ ਦੇ ਵਿੱਚ ਫਸੇ ਇਸ ਪਰਿਵਾਰ ਨੂੰ ਇਸ ਗੱਲ ਦਾ ਲਾਲਚ ਦਿੱਤਾ ਗਿਆ ਕਿ ਸ਼ਕੁੰਤਲਾ ਦੇਵੀ ਦੀ ਧਰਤੀ ਦੇ ਹੇਠਾਂ ਸੈਂਕੜੇ ਟਨ ਸੋਨਾ ਅਤੇ ਚਾਂਦੀ ਨੇ, ਜਿਸ ਨੂੰ ਦੰਡੀ ਸਵਾਮੀ ਆਪਣੇ ਧਿਆਨ ਦੌਰਾਨ ਦੇਖ ਸਕਦੇ ਨੇ। ਇਹ ਪੂਜਾ ਦੁਆਰਾ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸ ਪੂਜਾ ਉੱਤੇ ਕਰੀਬ ਛੇ ਲੱਖ ਰੁਪਏ ਖਰਚ ਕੀਤੇ ਗਏ ਸਨ। ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ ਵੀ ਦਿੱਤੀ ਗਈ, ਜਿਸ ਦੇ ਵਿੱਚ ਨੱਬੇ ਹਜ਼ਾਰ ਰੁਪਏ ਦੀ ਕੀਮਤ ਦਾ ਪੁਖਰਾਜ ਪੱਥਰ ਸੀ। ਇੱਥੋਂ ਤੱਕ ਕਿ ਇਸ ਨੂੰ ਪਹਿਨਣ ਦੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਵੀ ਅਲੱਗ ਤੋਂ ਲਏ ਗਏ।
ਸ਼ਕੁੰਤਲਾ ਦੇਵੀ ਦੇ ਪਰਿਵਾਰ ਨਾਲ ਇੰਨੇ ਪੈਸੇ ਦੀ ਠੱਗੀ ਮਾਰਨ ਤੋਂ ਬਾਅਦ ਵੀ ਧੋਖੇਬਾਜ਼ ਦੁਬੇ ਭਰਾ ਸੰਤੁਸ਼ਟ ਨਹੀਂ ਹੋਏ ਅਤੇ ਦੋਸ਼ੀ ਸ਼ਕੁੰਤਲਾ ਦੇਵੀ ਦੇ ਪਰਿਵਾਰ ਦੇ ਨਾਲ ਠੱਗੀ ਮਾਰਨ ਤੋਂ ਨਹੀਂ ਹਟੇ। ਇਸ ਵਾਰ ਮੁਲਜ਼ਮਾਂ ਨੇ ਨੂੰਹ ਦੇ ਗਹਿਣੇ ਉਸ ਦੇ ਪੁੱਤਰ ਅਤੇ ਪਤੀ ਗੁਲਾਬ ਚੰਦ ਨੂੰ ਜਾਨ ਦਾ ਖਤਰਾ ਦੱਸ ਕੇ ਨੂੰਹ ਦੇ ਗਹਿਣੇ ਵਿਕਵਾ ਦਿੱਤੇ ਅਤੇ ਉਹਦੇ ਤੋਂ ਆਏ ਪੈਸੇ ਵੀ ਧੋਖੇਬਾਜ਼ਾਂ ਨੇ ਹੜੱਪ ਲਏ। ਇਸ ਤਰ੍ਹਾਂ ਧੋਖੇਬਾਜ਼ਾਂ ਨੇ ਸ਼ਕੁੰਤਲਾ ਦੇਵੀ ਦੇ ਪਰਿਵਾਰ ਦੇ ਨਾਲ ਕਰੀਬ-ਕਰੀਬ ਇੱਕ ਕਰੋੜ ਰੁਪਏ ਦੀ ਠੱਗੀ ਮਾਰੀ। ਸਭ ਕੁਝ ਧੋਖੇਬਾਜ਼ਾਂ ਤੋਂ ਲੁਟਾਉਣ ਤੋਂ ਬਾਅਦ ਪੀੜਤ ਪਰਿਵਾਰ ਪੁਲਿਸ ਕੋਲ ਸ਼ਿਕਾਇਤ ਲੈ ਕੇ ਆਏ। ਇਹ ਮਾਮਲਾ ਜਬਲਪੁਰ ਦੇ ਗੋਰਾ ਬਾਜ਼ਾਰ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਸੰਬੰਧੀ ਐਡੀਸ਼ਨਲ ਐਸਪੀ ਸੂਰਿਆਕਾਂਤ ਸ਼ਰਮਾ ਨੇ ਦੱਸਿਆ ਕਿ ਅਰੁਣ, ਵਰੁਣ ਅਤੇ ਸਚਿਨ ਉਪਾਧਿਆਏ ਖਿਲਾਫ ਧੋਖਾਧੜੀ ਦਾ ਕੇਸ ਦਰਜ ਕਰ ਲਿਆ ਗਿਆ। ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਉਹ ਜਬਲਪੁਰ ਦਾ ਰਹਿਣ ਵਾਲਾ ਹੈ ਅਤੇ ਉਸ ਦੀ ਜਾਣਕਾਰੀ ਵੀ ਉਹਨਾਂ ਕੋਲ ਹੈਗੀ ਹੈ। ਪੁਲਿਸ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਚਲਾਨ ਪੇਸ਼ ਕਰੇਗੀ। ਤਾਂ ਅਜਿਹੇ ਮਾਮਲੇ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਇੱਥੇ ਜ਼ਰੂਰਤ ਇਹ ਹੈ, ਲੋੜ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਜਾਗਰੂਕ ਕਰੋ। ਅੰਧ ਵਿਸ਼ਵਾਸ ਤੇ ਪੈ ਕੇ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਸਕਦਾ ਹੈ, ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਇਹ ਪੇਸ਼ ਕੀਤਾ ਹੈ, ਜਿਸ ਤੋਂ ਬਾਅਦ ਤੁਸੀਂ ਸਿੱਖ ਸਕਦੇ ਹੋ, ਕਿਉਂਕਿ ਦੂਜਿਆਂ ਦੀ ਗਲਤੀ ਤੋਂ ਜੋ ਬੰਦਾ ਸਿੱਖਦਾ ਹੈ ਉਹੀ ਜ਼ਿਆਦਾ ਵੱਡਾ ਵਿਦਵਾਨ ਮੰਨਿਆ ਜਾਂਦਾ ਹੈ। ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਤੇ ਨਾਲ ਹੀ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ।